ਅੱਜ ਮੈਂ ਭੱਜਣਾ ਨਹੀਂ, ਬਸ ਇੱਕ ਪਾਸਾ ਕਰਨੀ ਆ, ਜਾਂ ਤਾਂ ਸਿੰਦਰ ਇੱਧਰ ਤੇ ਜਾਂ ਫਿਰ ਸਿੰਦਰ ਉੱਧਰ, ਜਾਂ ਮੱਘਰ ਦੀ ਮੌਤ ਜਾਂ ਫਿਰ ਮੇਰੀ।
ਕਿਹਦੀ ਮੌਤ?
ਇੱਕ ਪਾਸੇ। ਓ ਉਹ ਤੇਰੀ, ਉਹ ਤੇਰੀ, ਆ ਤਾਂ ਹੀਰ ਰਾਂਝੇ ਦੀ ਜੋੜੀ ਆਈ ਜਾਂਦੀ ਆ, ਪਰ ਲੱਗਦੀ ਭੈਣ ਭਰਾ।
ਬਾਹਲੀ ਬਕਵਾਸ ਨਾ ਵੇ ਕਰ। ਮੇਰੀ ਗੱਲ ਸੁਣ ਲਓ, ਅੱਜ ਤੁਸੀਂ ਦੋਨੋਂ ਨਾ ਇੱਕ ਪਾਸਾ ਕਰ ਹੀ ਦਿਓ, ਰੋਜ਼-ਰੋਜ਼ ਕਲੇਸ਼ ਪਾਇਆ ਹੋਇਆ ਤੁਸੀਂ।
ਲੈ ਤੂੰ ਦੱਸ ਸਹੀ, ਹੁਕਮ ਕਰ।
ਮੇਰੀ ਤਾਂ ਭਾਈ ਇੱਕੋ ਸ਼ਰਤ ਆ, ਜਿਹੜਾ ਤੁਹਾਡੇ ਦੋਨਾਂ ਚੋਂ ਜਿੱਤਿਆ, ਸਿੰਦਰ ਉਹਦੀ ਹੈ।
ਲੈ, ਇੱਧਰ ਆ ਜਾ ਫਿਰ ਪਹਿਲੀ।
ਹੈਲੋ, ਐ ਕਿਵੇਂ ਆ ਜੇ ਹੈ?
ਓਏ ਸਿੰਦਰ ਤਾਂ ਮੇਰੀ ਆ, ਤਾਂ ਮਰ ਗਿਆ ਸਮਝ ਲਾ, ਆ ਜਾ।
ਮੈਂ ਕਹਿੰਦਾ ਸ਼ਿੰਦਰ, ਆਪਾਂ ਘਰੇ ਚੱਲਦੇ ਆਂ।
ਕਿਉਂ?
ਲੈ ਹੋਰ ਹੁਣ, ਓਏ ਅੱਜ ਤੇਰੀ ਬੇਸ਼ਰਮੀ 'ਚ ਤਾਂ ਇਹ ਇੱਥੇ ਖੜ ਗਿਆ ਤੇ ਹੁਣ ਇਹ ਮਰ ਗਿਆ। ਇਹ ਤਾਂ ਹੁਣ ਮੈਂ ਹੀ ਜਿੱਤ ਗਿਆ। ਮੈਂ ਹਲੇ ਵੀ ਤੈਨੂੰ ਟਾਈਮ ਦਿੰਨਾ ਸਰਪੰਚਾ, ਉਹ ਮੁੜ ਜਾ ਘਰੇ ਓਏ, ਤੈਨੂੰ ਛਡਾਉਣਾ ਨਹੀਂ ਕਿਸੇ ਨੇ।
ਤੇ ਮੈਂ ਮੁੜਨ ਵਾਸਤੇ ਆਇਆ ਨਹੀਂ।
ਅੱਛਾ।
ਹਾਂ।
ਦੇਖ ਲੈਨੇ ਆ ਫਿਰ ਕਿਹੜਾ।
ਲੈ,
ਲੈ ਸ਼ਿੰਦਰੇ, ਮਾੜਾ ਜਿਹਾ ਪਰਾਂ ਹੋ ਇਹਨੂੰ।